Welcome to our channel Learning Hub. ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਤੁਹਾਡੇ ਲਈ ਲੈ ਕੇ ਆਏ Punjab and Sind Bank LBO Recruitment 2025, 110 ਪੋਸਟਾਂ ਜਿਹਦੇ 'ਚ, ਤੇ ਸਟਾਰਟਿੰਗ ਡੇਟ 8/2/2025, ਯਾਨੀ ਕਿ 2 ਦਿਨ ਪਹਿਲਾਂ ਸਟਾਰਟ ਹੋ ਚੁੱਕੀ ਆ। ਟੋਟਲ ਵੈਕੈਂਸੀਜ਼ 110 ਨੇ ਤੇ ਇਹ ਤੁਸੀਂ
Shiloh Jolie Pitt.
ਜਿਹੜੀ ਫੀਸ ਆ ਤੁਹਾਡੀ, ਉਹ ਤੁਸੀਂ ਫੀਸ ਭਰ ਸਕਦੇ ਹੋ।
Date of birth, May 27,
100 ਰੁਪਿਆ ਹੈਗੀ ਫੀਸ SC, ST, PW candidate ਲਈ, plus taxes and charges. General, EWS, OBC candidate ਲਈ 850, plus taxes and gateway charges. Last date ਹੈਗੀ 28/2/2025। ਏਜ ਮਿਨੀਮਮ 20 ਤੋਂ ਮੈਕਸਿਮਮ 30 ਈਅਰ ਏਜ ਹੋਣੀ ਚਾਹੀਦੀ ਹੈ। ਟੋਟਲ ਵੈਕੈਂਸੀ ਤੁਹਾਨੂੰ ਦੱਸ ਹੀ ਦਿੱਤੀਆਂ, 110 ਆ। ਕੁਆਲੀਫਿਕੇਸ਼ਨ ਐਨੀ ਗ੍ਰੈਜੂਏਟ ਬੰਦਾ ਹੋਣਾ ਚਾਹੀਦਾ ਹੈਗਾ ਪੋਸਟ ਲਈ। ਲੋਕਲ bank ਆਫੀਸਰ 110 ਪੋਸਟਾਂ ਆਈਆਂ ਤੇ ਇਹ ਤੁਸੀਂ ਪੋਸਟ ਕਿਤੇ ਵੀ ਜਾ ਕੇ ਭਰ ਸਕਦੇ ਹੋ। ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ। ਧੰਨਵਾਦ।